ਲਓ ਵੀ ਮਿੱਤਰੋ, ਆਪਾਂ ਪਿੱਛੇ ਜੇ ਕੁਝ ਦਿਨ ਪਹਿਲਾਂ ਵੀਡੀਓ ਪਾਈ ਸੀ ਵੀ ਆਪਣੀ motar ਸੜ ਗਈ, ਸੜੀ ਸੀ ਕਿਉਂ ਹਨਾ, ਕਾਰਨ ਵੀ ਤੁਹਾਨੂੰ ਦੱਸਿਆ ਸੀ। ਅੱਜ ਆਪਾਂ ਉਹੀ motar ਬਈ ਪਾਈ ਜਾਂਦੇ ਆ, ਸ਼ਨੀ ਪਾਈ ਜਾਂਦਾ motar, ਤਾਰਾਂ ਦੇ ਜੋੜ ਲਾਈ ਜਾਂਦੇ, ਦਿਨ ਦਾ ਹੋ ਗਿਆ ਛਪਾ ਮਿੱਤਰੋ, ਵੇਖੋ ਤੁਸੀਂ। ਤਾਂ ਇੱਥੋਂ ਦੀ ਲਿਆਂਦੀ ਆ ਬਈ, ਮਨ ਤਾਂ ਔਖਾ ਹੋਇਆ ਤੇ ਪਰ ਬਈ ਸਰਦਾ ਵੀ ਨਹੀਂ ਸੀ ਹਨਾ। ਆਹ ਦੇਖੋ ਕਣਕ ਮਿੱਧ ਕੇ ਮਿੱਤਰੋ ਸਾਰੀ, ਤੇ ਫੇਰ ਇੱਥੋਂ ਦੀ ਟਰੈਕਟਰ ਵਗੈਰਾ ਤਾਰਿਆ ਤੇ ਹੁਣ ਪਾਉਣੇ ਆ motar ਇੱਥੇ। ਹੂੰ ਅੱਜ ਆਊਗੀ ਸਾਢੇ ਨੌ ਵਜੇ ਲਾਈਟ ਹਨਾ ਸ਼ਨੀ?
ਹੂੰ ਹੂੰ ਸਾਢੇ ਨੌ ਵਜੇ ਆਊਗੀ ਅਸਾਂ।
ਹੂੰ ਬੰਨ ਤੇ ਕੋਕੇ ਪੱਕਾ ਹੀ ਹੈ ਜਮਾ ਹੈ।
ਬੰਨ ਤੇ ਹੋਰ ਜਮਾਂ ਕੋਕੇ ਲਾ ਤੇ।
ਹਾਂ ਅੱਛਾ, ਤਾਂ ਜੋੜ ਵਗੈਰਾ ਲਾਈ ਜਾਂਦੇ ਆ ਮਿੱਤਰੋ, ਤੇ ਇਸ ਤੋਂ ਬਾਅਦ ਬਈ ਤਾਰ ਦਿਆਂਗੇ motar ਥੱਲੇ।
ਹੂੰ
ਤਾਂ ਵੀਡੀਓ ਤੇ ਬਣੇ ਰਹੋ, ਤੁਹਾਨੂੰ ਸਾਰਾ ਕੁਝ ਦੱਸਾਂਗੇ ਵੀ ਇੰਨੇ ਫੁੱਟ ਤੇ ਪਾਣੀ ਦਾ ਲੈਵਲ ਰਹਿ ਗਿਆ, ਤੇ ਉਦੋਂ ਜਦੋਂ ਲਾਉਣ ਲੱਗੇ ਝੋਨਾ ਉਦੋਂ ਇੰਨੇ ਲੈਵਲ ਫੁੱਟ ਤੇ ਹੁੰਦਾ ਸੀ ਪਾਣੀ। ਤਾਂ ਕਿਹੜੀ ਕੰਪਨੀ ਦੀ motar ਹੈ ਤੇ ਵੀ ਕਿੰਨੇ ਰੁਪਏ ਸ਼ਨੀ ਨੇ ਲੈ ਲਏ ਹੈ, ਉਹ ਵੀ ਤੁਹਾਨੂੰ ਸਾਰੀ ਜਾਣਕਾਰੀ ਦੇ ਦਿਆਂਗੇ।
ਇਹ lubi ਦੀ ਹੈ।
ਹੂੰ ਤਾਂ ਐਂਡ ਤੱਕ ਦੇਖਿਓ। ਤਾਰਨ ਤੇ ਆਪਾਂ ਨੂੰ ਘੰਟਾ ਕੀ ਲੱਗੂ ਵੈਸੇ ਹਨਾ?
ਘੰਟਾ ਇੱਕ।
ਇੱਕ ਘੰਟਾ, ਹਾਂ ਇੱਕ ਘੰਟਾ ਲੱਗੂਗਾ।
ਹੋਰ
ਤਾਂ ਘੱਟੋ ਘੱਟ ਵੀ ਜਿਹੜਾ ਥੱਲੇ ਕੈਵਿਟੀ ਦਾ ਇੱਥੇ ਪਾਣੀ ਲਿਆ ਹੋਇਆ ਆਪਾਂ, ਤਾਂ ਇੱਕ ਸੌ ਦਸ ਫੁੱਟ ਤਾਈਂ ਫਿਲਟਰ ਪਾਏ ਹੋਏ ਆ। ਤਾਂ ਜਿਹੜਾ ਕੋਈ ਪਾਣੀ ਦਾ ਚੋਆ ਸ਼ਨੀ, ਉਹਦੇ ਪਹਿਲਾਂ ਤਾਂ ਪੰਜਵੀਂ ਛੇਵੀਂ ਤੇ ਪਾਣੀ ਆਇਆ ਸੀ ਹਨਾ, ਪਚਵੰਜਾ ਫੁੱਟ ਤੇ ਮਿੱਤਰੋ ਆਪਣੇ ਪਾਣੀ ਦਾ ਲੈਵਲ ਹੈ ਘੱਟੋ ਘੱਟ।
ਇਹ ਆਇਆ ਜੀ ਪਚਵੰਜਾ ਫੁੱਟ।
ਤਾਂ ਜਦੋਂ ਝੋਨਾ ਲਾਉਣ ਲੱਗੇ ਆ ਉਦੋਂ ਮਿੱਤਰੋ ਇੱਥੇ ਸੀਗਾ ਘੱਟੋ ਘੱਟ ਵੀ ਅਠੱਤੀ ਕੁ ਫੁੱਟ, ਸ਼ਾਇਦ ਚਾਲੀ ਤੇ ਹੀ ਸੀਗਾ।
ਨਹੀਂ ਨਹੀਂ, ਇਹ ਸੀਗਾ ਤੀਹ ਬੱਤੀ ਤੇ।
ਹੂੰ ਹਾਂ ਤੀਹ ਬੱਤੀ ਤੇ ਮੋਨੋ ਬਲਾਕ ਵੇਲੇ ਸੀ ਨਾ, ਤੀਹ ਮੋਨੋ ਬਲਾਕ ਵੇਲੇ ਸੀ।
ਹਾਂ ਹਾਂ ਹਾਂ,
ਤੇ ਇੱਥੇ ਸਾਡੇ ਵੇਲੇ ਜਦੋਂ ਅਸੀਂ ਆਪਣੇ ਹਾਂ ਬੋਰ ਕਰਿਆ ਨਾ, ਉਦੋਂ ਸੀਗਾ ਮਿੱਤਰੋ ਅਠੱਤੀ ਅਠੱਤੀ ਦੇ ਘਰਾਂ ਦੇ ਵਿੱਚ, ਤੇ ਅਠੱਤੀ ਤੋਂ ਬਾਅਦ ਅੱਜ ਦੇਖ ਲਓ ਪਚਵੰਜਾ ਫੁੱਟ ਹੋ ਗਿਆ। ਤੇ ਹੋਇਆ ਇਹ ਅੱਠ ਤੇ ਦੋ ਦਸ ਤੇ ਬਾਰਾਂ ਤੇ ਸਤਾਰਾਂ ਸਾਲਾਂ ਦੇ ਵਿੱਚ ਘੱਟੋ ਘੱਟ ਵੀ ਸਤਾਰਾਂ ਅਠਾਰਾਂ ਫੁੱਟ ਪਾਣੀ ਥੱਲੇ ਉਤਰ ਗਿਆ। ਝੋਨਾ ਲੱਗਦੇ ਨੂੰ ਥੋੜਾ ਟਾਈਮ ਹੋਇਆ, ਬਾਕੀ ਹੈ ਵੀ motar ਦੇ ਐਂ ਜਮਾ ਸੂਏ ਦੇ ਕਿਨਾਰੇ ਦੇ ਉੱਤੇ ਲਾਈ ਆਪਦੇ ਜਾਣੇ ਤਾਂ, ਤੇ ਪਰ ਬਈ ਪਾਣੀ ਦੇ ਲੈਵਲ ਤਾਂ ਥੱਲੇ ਜਾਈ ਜਾਂਦੇ ਮਿੱਤਰੋ।
ਪਹਿਲਾਂ ਨਾਰਮਲ ਸੀ।
ਬਾਕੀ ਬਈ ਉਹ ਰਾਜਾ ਸਿੰਘ ਵੀ ਆ ਗਿਆ, ਇਹ ਵੀ ਵਿਚਾਰਾ ਸ਼ਾਬਾਸ਼ ਏ, ਲੇਟ ਬਹੁਤ ਹੋ ਗਏ ਤੇ ਪਰ ਬਈ ਮੋਟਰਾਂ ਦਾ ਮੈਂ ਪਵਾ ਕੇ ਜਾਊਂਗਾ। ਤਾਂ ਧੰਨਵਾਦ ਕਰਦੇ ਆ ਰਾਜੇ ਦਾ ਵੀ। ਹੂੰ
ਰਾਜਾ ਕਹਿੰਦਾ ਆਥਣ ਹੋ ਗਿਆ।
ਆਥਣ ਹੋ ਗਿਆ ਤੇ ਰਾਜੇ ਦਾ ਵੀ ਆਦਾ ਢਿੱਡ ਦੇ ਵਿੱਚ ਕੀੜੇ ਵੀ ਕਾਊ ਮਾਊ ਕਰੀ ਜਾਂਦੇ ਆ,
ਰਾਜਾ ਕਹਿੰਦਾ ਵੀ ਬ- ਕਹਿੰਦਾ ਕਹਿੰਦਾ ਵੀ ਬੰਦੇ ਕੀੜੇ ਧਰਨੇ ਤੇ ਬਹਿ ਗਏ, ਕਹਿੰਦਾ ਹੁਣ ਇਸ ਵੇਲੇ।
ਧਰਨੇ ਤੇ ਬਹਿ ਗਏ ਹਨਾ।
ਹਾਂ, ਜਿੰਦਾਬਾਦ ਮੁਰਦਾਬਾਦ ਦੇ ਨਾਰੇ ਲਾਈ ਜਾਂਦੇ ਆ।
ਹੂੰ ਬਿਲਕੁਲ ਹੀ ਬਿਲਕੁਲ। ਤੇ ਮਿੱਤਰੋ ਪਾਣੀ ਦੀ ਥੋੜੀ ਸ਼ਾਰਟੇਜ ਵੱਜ ਗਈ ਆਪਣੀ ਕਣਕ ਨੂੰ ਇਸ ਵਾਰ। ਚਲੋ ਬਾਕੀ ਵੀ ਹੈ ਨਾ ਪ੍ਰਮਾਤਮਾ ਦੇ ਹੱਥ, ਜਿਹੜਾ ਝਾੜ ਨਹੀਂ ਸੀ ਕਰਮਾਂ ਚੋਂ ਨਹੀਂ ਹੋਣਾ। ਤੇ ਬਾਕੀ ਵੀ ਰਾਜਾ ਕਹਿੰਦਾ ਸ਼ਾਰਟ ਵੱਜ ਗਈ ਪਾਣੀ ਦੀ ਕਣਕ ਨੂੰ ਹਨਾ।
ਕੈਂਪਰਾਂ ਨਾਲ ਹੀ ਆਉਂਦਾ।
ਹਾਂ ਪਾਣੀ ਲੱਗਿਆ ਸੀ ਅੱਠ ਤਰੀਕ ਨੂੰ ਘੱਟੋ ਘੱਟ ਇੱਥੇ, ਤੇ ਅੱਜ ਅੱਠ ਤਰੀਕ ਦਾ ਸਮਾਂ ਬਹੁਤ ਹੋ ਗਿਆ ਮਿੱਤਰੋ। ਅੱਜ ਤਰੀਕ ਹੋ ਗਈ ਘੱਟੋ ਘੱਟ ਛੱਬੀ, ਪੱਚੀ ਛੱਬੀ ਤਰੀਕ ਹੋ ਗਈ।
ਆਪਾਂ ਲਿਆਈ ਚੱਕ।
ਨਾਲ ਦੀ ਨਾਲ ਹੀ ਲਈ ਜਾਵਾਂਗੇ ਕਿ ਨਹੀਂ?
ਲੈ ਪੱਕਾ ਪੈਂਚਰ ਲਾਤਾ।
ਹੋ ਗਿਆ ਪੱਕਾ ਕੰਮ ਜਮਾ।
ਹਾਂਜੀ, ਜਮਾ ਮੈਂ ਕਿਹਾ ਕੋਕੇ ਜੱਟ ਤੇ।
ਇਹ ਤੋਂ ਬਾਅਦ ਵਾਹਿਗੁਰੂ ਦੀ ਕਿਰਪਾ ਚਾਹੀਦੀ ਹੈ।
ਹੁਣ ਗੱਲ ਕਰਦੇ ਹਾਂ ਮਿੱਤਰੋ, ਸ਼ਨੀ ਨੇ ਆਪਣੇ ਤੋਂ ਆਪਣੀ ਦਸ ਐਚ ਪੀ motar ਦਾ ਠੀਕ ਕਰਾਈ ਦੇ ਕਿੰਨੇ ਰੁਪਏ ਲਏ। ਮਿੱਤਰੋ, ਪੰਪ ਦਾ ਨਾ ਸਾਰਾ ਕੰਮ ਕਰਕੇ A to Z ਛੇ ਹਜ਼ਾਰ ਰੁਪਈਆ ਸ਼ਨੀ ਨੇ ਲਿਆ। ਬਾਕੀ ਇਹ ਮਿੱਤਰੋ ਦਸ ਐਚ ਪੀ ਦੀ motar ਤੋਂ ਸ਼ਨੀ ਨੇ ਆਪਣੀ motar ਸਾਢੇ ਬਾਰਾਂ ਐਚ ਪੀ ਦੀ ਬਣਾਤੀ ਸੀ, ਕਿਉਂਕਿ ਇੰਪੈਲਰ ਜਿਹੜੇ ਸੀਗੇ ਦਸ ਵਾਲੀ ਦੇ ਸਾਢੇ ਬਾਰਾਂ ਦੇ ਪਾਤੇ ਸੀਗੇ, ਤਾਂ ਕਰਕੇ ਪਾਣੀ ਵਧੀਆ ਵੱਧ ਗਿਆ ਸੀ। ਪਰ ਰਿਸਕ ਲੱਗਦਾ ਸੀ ਕਿਉਂਕਿ ਲਾਈਟ ਡਿਮ ਸੀ, ਡਰਦਿਆਂ ਨੇ ਫਿਰ ਉਹੀ ਸਿਸਟਮ ਸਾਗੀ ਓਰੀਜਨਲ ਕੰਮ ਕਰਾਤਾ।
motar ਪਾਉਂਦੇ ਪਾਉਂਦੇ ਮਿੱਤਰੋ ਪੂਰਾ ਹਨੇਰਾ ਹੋ ਗਿਆ ਸਾਨੂੰ। motar ਤੇ ਟਾਈਮ ਤਾਂ ਕੁਝ ਵੀ ਨਹੀਂ ਲੱਗਿਆ, ਅੱਧਾ ਘੰਟਾ, ਪਰ ਜੋੜ ਲਾਉਣੇ ਹਨਾ ਤੇ ਕੁਛ ਇੱਕ ਨਟ ਗਵਾਚ ਗਿਆ, ਨਟ ਨੇ ਸਾਨੂੰ ਬਹੁਤ ਟਾਈਮ ਲਵਾਇਆ। ਟਾਈਮ ਹੋ ਗਿਆ ਮਿੱਤਰੋ ਸੱਤ ਵੱਜ ਕੇ ਤੇ ਪੰਜਾਹ ਮਿੰਟ। ਹੂੰ ਛੇ ਵਜੇ ਲੱਗੇ ਸੀ ਤੇ ਕਿੰਨੇ ਟਾਈਮ ਚ ਪੈ ਗਈ?
ਛੇ ਵਜੇ ਲੱਗੇ ਸੀ, ਸਵਾ ਛੇ, ਸਵਾ ਸਵਾ ਛੇ ਲੱਗੇ ਸੀਗੇ।
ਸਵਾ ਛੇ ਲੱਗੇ ਸੀ ਹਨਾ।
ਪੈਂਚਰ ਪੂੰਚਰ ਵੀ ਲਾਏ, ਸਾਰੇ ਕੰਮ ਹੀ ਕਰੇ।
ਹਾਂ, ਪੈਂਚਰ ਪੁੰਚਰ ਲਾਏ ਮਿੱਤਰੋ, ਸਵਾ ਛੇ ਲੱਗੇ ਸੀ ਤੇ ਸਾਢੇ ਸੱਤ, ਸੱਤ ਵੱਜ ਕੇ ਪੰਜਾਹ ਮਿੰਟ ਹੋ ਗਏ ਤੇ ਕਸਤੀ motar ਆਪਾਂ ਕਰਤੀ ਤਿਆਰ।
ਲਾ ਫੜ ਆਪਣਾ ਫੇਰ ਪਾ ਲਾ ਜਰਾ
ਚੱਕ ਲਓ ਫਲਾਫੇ ਫਲੂਫੇ ਲਫਾਫੇ ਫਲੂਫੇ ਹੈਂ।
ਆ ਫੜ ਗੱਬੂ ਗੋਪੜਾ ਤੈਨੂੰ ਚਾਹੀਦਾ ਸ਼ਣੀ।
ਆ ਪਾ ਕੇ motar ਮਿੱਤਰੋ ਤੇ ਫਿਰ ਆਪਾਂ ਆ ਗਏ ਸੀ ਘਰ ਨੂੰ, ਤੇ ਸਾਢੇ ਨੌ ਵਜੇ ਫਿਰ ਵਾਪਸ ਗਏ, ਫਿਰ ਪਾਣੀ ਲਾਇਆ ਤੇ ਚਲਾ ਕੇ ਦੇਖੀ motar.